ਫੇਰ ਬਣਾਈ ਵੀਡੀਓ। ਆ ਹੁਣ ਕੇਤੀ ਵੀਡੀਓ ਬਣਾਈ ਜਾਂਦਾ। ਆਹ ਤੈਨੂੰ ਪਹਿਲਾਂ ਵੀਡੀਓ ਭੇਜਤੀ ਉਹਨੇ।
ਅਰਪਣਾ ਤੇਰੇ ਸਾਹਮਣੇ ਆ ਗਿਆ।
ਅਰਪਣ ਦੇ ਸਾਹਮਣੇ ਆ ਗਿਆ, ਧਿਆਨ ਨਾਲ ਕਿੱਥੇ ਆ। ਉਹ ਕਾਸ਼ ਨਿਆਗਰਾ ਨਿਆਗਰਾ ਫਾਲ ਟੁੱਟ ਗਈ ਇੱਥੇ ਦਾ ਯਾਰ। ਉਹ ਯਾਰ ਮੈਂ ਨਾ ਸਾ ਵੇਖ ਲੈ ਇੱਧਰ, ਇੱਥੇ ਤਾਂ ਆਹ ਸਾਰਾ ਡੁੱਬਿਆ ਵਾ ਡਾਲਾ। ਹੋਰ ਤੋਂ ਵੱਡੀ ਗੱਲ, ਧੂਰਕੋਟ ਪਿੰਡ ਤੋਂ ਸ਼ੁਰੂ ਹੁੰਨੇ ਆਪਾਂ, ਆਹ ਡਰੇਨ ਤੋਂ, ਆ ਸੂਏ ਤੋਂ, ਉਹ ਮੰਡੀ ਦੇ ਫਰਸ਼ ਉੱਤੋਂ ਦੀ ਪਾਣੀ ਲੰਘ ਗਿਆ।
ਇਹ ਆ ਦੇਖ ਬਈ,
ਮੰਡੀ ਦੀ ਫਰਸ਼ ਆ। ਤੈਨੂੰ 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 ਫੋਟੋ ਤੋਂ ਭੇਜਦਾ ਕੀਤੀ ਆ ਮੰਡੀ ਦਾ, ਵੇਖ ਲੈ ਤੂੰ ਆ ਸਾਰਾ ਹਾਲ।
ਆ ਮੰਡੀ ਦੀ ਵੀ ਨਹੀਂ।
ਨਿਆਗਰਾ ਫਾਲ ਟੁੱਟ ਗਈ ਇੱਥੇ, ਉਹ ਦੂਰ ਤਾਈਂ, ਉਹ ਤੂੰ ਜਿੱਥੋਂ ਤਾਈਂ ਤੇਰੀ ਕਾਕਾ ਨਿਗਾਹ ਜਾਂਦੀ ਉੱਥੋਂ ਤਾਈਂ। ਕੰਮ ਕੰਮ ਮੈਂ ਕਿਹਾ ਮੈਂ ਜਸਵੰਤ ਨੂੰ ਪੁੱਛ ਲੈਣਾ, ਜੇ ਕਿਸੇ ਵੀਡੀਓ ਨੂੰ ਕਹਿਣਾ ਕਹਾਉਣਾ ਹੋਇਆ ਤਾਂ ਫਿਰ ਮੈਂ ਕਿਹਾ ਮੈਂ ਫੋਨ ਉੱਥੇ ਲਾ ਸਕਦਾ। ਬਸ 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 ਬਸ, ਮੈਂ ਫੇਰ ਮੈਂ ਤੈਨੂੰ ਧਿਆਨ ਚ ਲਿਆਊਂ ਸਵੇਰੇ। ਓਕੇ, ਹੋਰ ਸਭ ਠੀਕ ਹੈ ਪਰਿਵਾਰ? ਉਹ ਯਾਰ ਇਹ ਤਾਂ ਮੈਨੂੰ ਵੀ ਨਹੀਂ ਪਤਾ ਗਾ। ਮੋਗੇ, ਮੋਗੇ ਜੀ, ਰਾਈਟ। ਹਾਂ, ਆ ਦੇ, ਆ ਦੇਖ ਵੀਡੀਓ, ਵੀਡੀਓ ਵੇਖ ਤੂੰ, ਆ ਦੇਖ ਵੀਡੀਓ ਦੇਖੋ।
ਉਹ ਤੇ ਲੰਬੀ ਅੱਖ ਨਾਲ
ਉਹ ਦੇ ਲੰਬੀ ਦੂਰ ਤਾਈਂ, ਦੂਰ ਤਾਈਂ ਵੇਖ, ਦੂਰ ਤਾਈਂ। ਉਹ ਭੈਣ ਚੋ ਖੰਭੇ ਡੁੱਬੇ ਪਏ ਆ ਪਾਣੀ 'ਚ। ਆਹ ਦੇਖ, ਉਹ ਦਸ ਹਜ਼ਾਰ ਕਿਹੜੀ ਮਾਂ ਦਾ ਆ। ਤੂੰ ਇੱਧਰ ਵੇਖ, ਆਹ ਦੇਖ ਹੁਣ ਇੱਥੋਂ ਦੀ ਬੁੱਟਰ ਦੀ, ਹੁਣ ਉਹਦੀ ਬੁੱਟਰ ਆ ਗਏ, ਜਿਹੜੇ ਵੱਡੇ ਖੰਭੇ ਲੱਗੇ ਆ ਭੈਣ ਚੋ ਪੰਜ ਪੰਜ ਫੁੱਟ ਉਹ ਲੁਕੇ ਪਏ ਆ। ਸੜਕ ਦੇ ਲੈਵਲ ਬਰਾਬਰ ਪਾਣੀ ਹੋ ਗਿਆ। ਹੌਲੀ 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 ਹੌਲੀ। ਆਹ ਦੇਖ ਤੂੰ ਹੁਣ ਵੀਡੀਓ ਦੇਖੀ, ਭੈਣ ਚੋ ਨਿਆਗਰਾ ਵਾਲੀ ਬਣੀ ਪਈ ਆ ਸਮੁੰਦਰ। ਆਹ ਦੇਖ, ਆਹ ਦੇਖ ਸਮੁੰਦਰ। ਤੈਨੂੰ ਜਦੋਂ ਵੀਡੀਓ ਆਈ, ਆਹ ਦੇਖ, ਤੁਹਾਨੂੰ ਫੇਰ ਪਤਾ ਲੱਗਣਾ ਹੂੰ, ਵੀ ਆ ਕੀ ਵਰ ਗਿਆ। ਆਹ ਦੇਖ।
ਬੁੱਟਰ ਆ ਗਏ ਵੀ।
ਬੁੱਟਰ ਦੀ ਵੀਡੀਓ ਆ ਅਹ ਤਖਾਨਬੱਧ ਰੋਡ ਦੀ।
ਆ ਟੁੱਡੀ ਵਾਲਾ ਰਾਹ।
ਆ ਢੁੱਡੀ ਦਾ ਰਾਹ ਆ ਗਿਆ।
ਰਾਹ ਵੀ ਉੱਤਰਦੀ ਹੋਇਆ ਪਿਆ।
ਉਹ ਰਾਹ ਵੀ ਡੁੱਬਿਆ ਪਿਆ। ਆਹ ਦੇਖੋ ਉਧਰ ਨਿਆਗਰਾ ਫਾਲ ਟੁੱਟ ਗਈ।
ਆ ਦਾਉਧਰ ਵਾਲਾ ਰਾਹ ਆ ਗਿਆ।
ਆ ਦਾਉਧਰ ਵਾਲਾ ਰਾਹ ਆ ਗਿਆ।